ਕੁਝ ਸਮਾਂ ਪਹਿਲਾਂ Punjab ਦੇ ਵਿੱਚ ਆਈ ਆਮ ਆਦਮੀ ਪਾਰਟੀ ਨੇ ਨੌਜਵਾਨਾਂ ਨੂੰ ਇੱਕ ਸੁਪਨਾ ਵਿਖਾਇਆ ਸੀ ਸੁਨਹਿਰੇ ਭਵਿੱਖ ਦਾ Punjab ਦੇ, ਪਰ ਉਹਨਾਂ ਵਿੱਚੋਂ ਹੀ ਕੁਝ ਨੌਜਵਾਨਾਂ ਨੇ Arvind Kejriwal ਦੇ ਇਲਜ਼ਾਮ ਲਾਏ ਉਸ ਸੁਪਨੇ ਨੂੰ ਲੀਰੋ ਲੀਰ ਕਰਨ ਦੇ। ਉਹਨਾਂ ਵਿੱਚੋਂ ਹੀ ਇੱਕ ਨੌਜਵਾਨ ਸਾਡੇ ਨਾਲ ਮੌਜੂਦ ਹੈ ਜੋ ਮੁੜ ਮੁੜ ਵਾਪਸ ਆਉਂਦਾ ਹੈ ਇੱਕ ਨਵੇਂ ਜੋਸ਼ ਦੇ ਨਾਲ, ਇੱਕ ਨਵੇਂ ਆਈਡੀਆ ਦੇ ਨਾਲ। ਉਹਨਾਂ ਕੋਲ ਪੁੱਛਾਂਗੇ ਆਖਰ ਉਹ ਹੈ ਕੌਣ, ਬਿੱਕਰ ਬਾਈ ਸੈਂਟੀਮੈਂਟਲ, ਜੱਸੀ ਜਸਰਾਜ ਜਾਂ ਫਿਰ ਫਾਈਟਰ? ਤੁਸੀਂ ਕੌਣ ਹੋ?
ਮੈਂ ਤੁਹਾਡੇ ਅੰਦਰ ਦਾ ਬਿੱਕਰ ਬਾਈ ਹਾਂ, ਤੁਹਾਡੇ ਅੰਦਰ ਦਾ ਹੀ ਫਾਈਟਰ ਹਾਂ। ਮੈਂ ਖੁਦ ਕੁਛ ਨਹੀਂ, ਜੋ ਤੁਹਾਡੇ ਅੰਦਰ ਇੱਕ ਆਮ ਬੰਦਾ ਜੂਝਦਾ ਆ ਨਿੱਤ ਦੇ ਹਾਲਾਤਾਂ 'ਚ, ਆਪਣੀਆਂ ਮੁਸ਼ਕਲਾਂ ਨਾਲ, ਮਾੜੀ ਤੋਂ ਮਾੜੀ ਪ੍ਰਸਥਿਤੀ ਵਿੱਚ ਵੀ ਡਿੱਗਦਾ ਵੀ ਆ, ਪਰ ਡਿੱਗ ਕੇ ਫਿਰ ਖੜਾ ਹੁੰਦਾ, ਮੈਂ ਉਹ ਫਾਈਟਰ ਹਾਂ। ਤੁਸੀਂ ਤੇ ਮੈਂ ਇੱਕੋ ਹੀ ਹਾਂ ਬਾਈ ਜੀ।
ਤੁਸੀਂ ਤੇ ਮੈਂ ਇੱਕੋ ਹੀ ਹਾਂ। ਗੱਲਬਾਤ ਕਰਾਂਗੇ ਕਿਉਂਕਿ ਨਵੀਂ ਇੱਕ ਆਡੀਓ ਅੱਜ ਰਿਲੀਜ਼ ਹੋਈ ਹੈ, ਇੱਕ ਨਵਾਂ ਗੀਤ ਜੱਸੀ ਜਸਰਾਜ ਵੱਲੋਂ ਪੇਸ਼ ਕੀਤਾ ਗਿਆ ਹੈ, ਫਾਈਟਰ। ਜੱਸੀ, ਫਾਈਟਰ ਗੀਤ ਹੀ ਕਿਉਂ, ਨਾਮ ਫਾਈਟਰ ਕਿਉਂ?
ਦੇਖੋ, ਹਰ ਬੰਦਾ ਜਿਹੜਾ ਬੰਦਾ ਨਿੱਤ ਦੇ ਸੰਘਰਸ਼ 'ਚ ਲੜ ਰਿਹਾ, ਚਾਹੇ ਕੋਈ ਕੁਸ਼ਤੀ ਦੇ ਮੈਦਾਨ 'ਚ ਹੈ, ਚਾਹੇ ਕੋਈ ਬਾਕਸਿੰਗ ਦੇ ਮੈਦਾਨ 'ਚ ਹੈ, ਚਾਹੇ ਕੋਈ ਹਾਕੀ ਕ੍ਰਿਕਟ ਦੇ ਮੈਦਾਨ 'ਚ ਹੈ, ਚਾਹੇ ਕੋਈ ਕਿਸੇ ਵੀ ਗੇਮ 'ਚ ਉੱਥੇ ਫਾਈਟ ਕਰ ਰਿਹਾ, ਤੇ ਜਾਂ ਕੋਈ ਜੰਗ ਤੇ ਫੌਜੀ ਫਾਈਟ ਕਰ ਰਿਹਾ, ਜਾਂ ਤੁਹਾਡੇ ਮੇਰੇ ਵਰਗਾ ਰੋਜ਼ ਦੇ ਮਾੜੇ ਤੋਂ ਮਾੜੇ ਹਾਲਾਤਾਂ 'ਚ ਆਪਣੀ ਗਰੀਬੀ ਗੁਰਬਤ 'ਚੋਂ ਨਿਕਲਣ ਲਈ ਫਾਈਟ ਕਰ ਰਿਹਾ, ਇੱਕ ਸੁਪਨਾ ਲੈ ਕੇ ਜਿਹੜਾ ਸਟੂਡੈਂਟ ਪੜ੍ਹਾਈ ਕਰ ਰਿਹਾ ਵੀ ਦੇਖੀ ਬਾਈ ਇੱਕ ਦਿਨ ਆਪਣੇ ਵੀ ਦਿਨ ਆਉਣਗੇ, ਬਾਈ ਇੱਕ ਦਿਨ ਹਨੇਰੀ ਲਿਆ ਦਾਂਗੇ ਵੀਰੇ। ਬਾਪੂ ਨੂੰ ਜਿਹੜਾ ਆਪਣੀ ਮਾਂ ਨੂੰ ਕਹਿੰਦਾ ਮਾਤਾ ਤੇਰਾ ਮੁੰਡਾ ਹੈ ਨਾ, ਜਿਹੜੀ ਧੀ ਕਹਿੰਦੀ ਹੈ ਡੈਡ ਫਿਕਰ ਨਾ ਕਰੀਂ, ਉਹ ਬੰਦਾ ਦਾਜ ਮੰਗਦਾ ਸੀ ਨਾ, ਮੇਰਾ ਰਿਸ਼ਤੇ ਨੂੰ ਨਾ ਆਇਆ, ਮੈਂ ਖੁਦ ਕਮਾ ਲੂੰਗੀ। ਉਹ ਹਰ ਫਾਈਟਰ ਬੰਦਾ ਜਾਂ ਲੇਡੀ ਜਿਹੜਾ ਕੋਈ ਕਹਿੰਦਾ ਆਈ ਵੋਂਟ ਗਿਵ ਅਪ, ਜਾਂ ਜਿਹੜੇ ਕੋਈ ਗਿਵ ਅਪ ਕਰੀ ਬੈਠੇ ਆ, ਸਪੈਸ਼ਲੀ ਉਹਨਾਂ ਵਾਸਤੇ ਅਸੀਂ ਇਹ ਗੀਤ ਬਣਾਇਆ ਫਾਈਟਰ, ਕਿ ਜਿਨ੍ਹਾਂ ਕੋਲ ਤਾਂ ਹਿੰਮਤ ਹੈ ਉਹਨਾਂ ਨੂੰ ਹੋਰ ਹਿੰਮਤ ਦੇਵੇਗਾ, ਜਿਹੜੇ ਢਹਿ ਢੇਰੀ ਹੋਈ ਬੈਠੇ ਨੇ ਉਹਨਾਂ ਨੂੰ ਮੈਂ ਕਹਿੰਦਾ ਵੀ ਲੂੰ ਕੰਡੇ ਰੋਂਗਟੇ ਖੜੇ ਕਰ ਦੇਗਾ। ਸਾਡੀ ਕੰਡੀਸ਼ਨ ਹੈ, ਜਿਵੇਂ ਆਪਣੇ ਠਾਕੁਰ ਸਾਹਿਬ ਡਾਕਟਰ ਕੋਈ ਵੀ ਆਪਾਂ ਪ੍ਰਿਸਕ੍ਰਿਪਸ਼ਨ ਦਿੰਦੇ ਆ ਤਾਂ ਡਾਕਟਰ ਕਹਿੰਦਾ ਵੀ ਇਹ ਫਲਾਣੀ ਦਵਾਈ ਜੀ ਆਪਕੋ ਸ਼ਾਮ ਕੋ ਡਿਨਰ ਸੇ ਪਹਿਲੇ ਆਧਾ ਘੰਟਾ ਪਹਿਲੇ ਲੈਣੀ ਹੈ ਗਰਮ ਦੂਧ ਕੇ ਸਾਥ, ਇੱਕ ਟਾਈਮ ਦਿੰਦਾ ਨਾ। ਮੈਂ ਤੁਹਾਨੂੰ ਇਹ ਗੀਤ ਨੂੰ ਸੁਣਨ ਦੀ ਸਲਾਹ ਦਿੰਦਾ ਕਿ ਇਕੱਲੇ ਬਹਿ ਕੇ ਬਾਈ ਜੀ ਈਅਰਫੋਨ ਲਾ ਕੇ ਵੋਲਿਊਮ ਛੱਡ ਕੇ, ਜਾਂ ਆਪਣੇ ਘਰੇ ਉੱਚੀ ਆਵਾਜ਼ ਜਾਂ ਆਪਣੀ ਕਾਰ 'ਚ ਜਾਂਦੇ ਹੋਏ ਉੱਚੀ ਆਵਾਜ਼ 'ਚ ਇਸ ਗਾਣੇ ਨੂੰ ਸੁਣਿਓ। ਜੇ ਪਹਿਲੀ ਵਾਰੀ ਸੁਣ ਕੇ ਤੁਹਾਨੂੰ ਫੀਲ ਹੋਇਆ ਕਿ ਯਾਰ ਤੁਹਾਡੀ ਸ਼ਖਸੀਅਤ ਬਦਲੀ ਹੈ, ਤੁਹਾਡੇ ਜੇ ਤੁਹਾਨੂੰ ਨੀਂਦ ਆ ਰਹੀ ਸੀ ਤੇ ਤੁਹਾਡੇ ਕੰਨ ਖੁੱਲੇ ਨੇ। ਅਗਰ ਕੋਈ ਡਰੱਗ ਐਡਿਕਟ ਮੁੰਡਾ ਜਿਹੜਾ ਹਲੇ ਨਸ਼ੇ ਦਾ ਟੀਕਾ ਲਾਉਣ ਹੀ ਲੱਗਿਆ ਸੀਗਾ, ਜਾਂ ਕੋਈ ਹੋਰ ਗਰਕਿਆ ਹੋਇਆ ਪੁੱਠਾ ਕੰਮ ਕਰਨ ਲੱਗਿਆ ਸੀ, ਜਾਂ ਕੋਈ ਖੁਦਕੁਸ਼ੀ ਕਰਨ ਦੀ ਸੋਚ ਰਿਹਾ ਸੀ, ਮੈਂ ਰਿਕਮੈਂਡ ਕਰਦਾ ਤੁਹਾਨੂੰ ਕਿ ਬਾਈ ਜੀ ਇਹ ਗਾਣੇ ਨੂੰ ਸੁਣ ਲਿਓ।
ਤੁਸੀਂ ਜਿਹੜਾ ਪੁੱਠਾ ਕੰਮ ਕਰਨ ਲੱਗੇ ਹੋ ਨਹੀਂ ਕਰੋਗੇ। ਜੇ ਚੰਗਾ ਕੰਮ ਕਰ ਰਹੇ ਹੋ ਤਾਂ ਉਹਨੂੰ ਹੋਰ ਪ੍ਰਬਲ ਹੋ ਕੇ ਚੰਗੇ ਤਰੀਕੇ ਨਾਲ ਉਹ ਕੰਮ ਕਰੋਗੇ। ਜੇ ਤੁਸੀਂ ਵਿਦੇਸ਼ਾਂ 'ਚ ਜਾਂ ਦੇਸ਼ਾਂ 'ਚ ਕਿਤੇ ਵੀ ਸਟਰਗਲ ਕਰ ਰਹੇ ਹੋ, ਇਹ ਗਾਣਾ ਤੁਹਾਨੂੰ ਪੋਜ਼ਿਟਿਵਿਟੀ ਦੇਵੇਗਾ।
ਪੋਜ਼ਿਟਿਵਿਟੀ ਦੇਗਾ। ਤੁਸੀਂ ਕਿਹਾ ਜੇਕਰ ਕੋਈ ਪੁੱਠਾ ਕੰਮ ਕਰਨ ਲੱਗਾ ਹੈ ਤਾਂ ਉਸ ਨੂੰ ਪੁੱਠਾ ਕੰਮ ਨਹੀਂ ਕਰਨ ਦੇਗਾ, ਇਹ ਗਾਣਾ ਇੱਕ ਪੋਜ਼ਿਟਿਵ ਐਨਰਜੀ ਦੇਗਾ। ਜੋ ਲੱਚਰ ਗਾਇਕੀ ਹੋ ਰਹੀ ਹੈ, ਲੱਚਰ ਗਾਣੇ ਲਿਖ ਰਹੇ ਨੇ, ਉਹਨਾਂ ਨੂੰ ਪੋਜ਼ਿਟਿਵ ਐਨਰਜੀ ਮਿਲੇਗੀ ਜਾਂ ਨਹੀਂ?
ਦੇਖੋ, ਜਿਹੜੇ ਲਿਖ ਰਹੇ ਨੇ, ਇੱਕ ਵਾਰ ਤਾਂ ਦੇਖੋ ਤੁਹਾਡੇ ਤੇ ਹੈ, ਇਹ ਜਨਤਾ ਤੇ ਹੈ। ਤੁਸੀਂ ਉਹਨਾਂ ਨੂੰ ਸੁਣਦੇ ਹੋ, ਆਦਤ ਪੈ ਗਈ ਨਾ ਵੀ ਚੱਲਦਾ ਹੀ ਉਹ ਯਾਰ ਬਾਈ ਬੜਾ ਵਧੀਆ ਸੀ ਬਾਈ, ਉਹ ਫਲਾਣੇ ਨੇ ਆਹ ਫੁਕਰੀ ਮਾਰੀ ਗਾਣੇ 'ਚ ਤੇ ਉਹ ਗਾਣਾ ਬੱਲੇ ਬੱਲੇ, ਫਲਾਣੇ ਨੇ ਬਾਈ ਆਹ ਨਸ਼ੇ ਦੀ ਗੱਲ ਕੀਤੀ, ਉਹ ਗਾਣਾ ਬੱਲੇ ਬੱਲੇ। ਠੀਕ ਹੈ ਯਾਰ, ਸੁਣੋ, ਤੁਹਾਡਾ ਵੀ ਕਸੂਰ ਨਹੀਂ ਹੈ, ਉਹਨਾਂ ਦਾ ਵੀ ਕਸੂਰ ਨਹੀਂ। ਮੈਂ ਕਹੂੰਗਾ ਤੁਸੀਂ ਉਹ ਖਰੀਦਦੇ ਹੋ, ਉਹ ਬਣਾਉਂਦੇ ਨੇ, ਉਹਨਾਂ ਕੋਲ ਤਾਂ ਇੱਕ ਫੈਕਟਰੀ ਹੈ, ਜਿਹੜੀ ਚੀਜ਼ ਦਾ ਸੌਦਾ ਵਿਕ ਰਿਹਾ ਅਗਲਾ ਉਹ ਬਣਾਉਂਦਾ। ਜੇ ਖਰੀਦਦਾਰ ਨਹੀਂ ਖਰੀਦੇਗਾ ਤਾਂ ਨਹੀਂ ਬਣਾਉਣਗੇ। ਪਰ ਅਗਰ ਉਹ ਬਣਾ ਰਹੇ ਆ, ਮੈਂ ਉਹਨਾਂ ਨੂੰ ਕੁਝ ਨਹੀਂ ਕਹਿੰਦਾ। ਤੁਸੀਂ ਇੱਕ ਚੰਗੀ ਚੀਜ਼ ਅਸੀਂ ਦੇ ਰਹੇ ਹਾਂ ਆਪਣੇ ਵੱਲੋਂ, ਇਹਨੂੰ ਸੁਣੋ। ਇਹੋ ਜਿਹੀਆਂ ਕਲਮਾਂ ਨੂੰ ਜਦੋਂ ਤੁਸੀਂ ਆਪਣਾ ਦਸਵੰਧ ਦਓਗੇ, ਦਸਵੰਧ ਅਸ਼ੀਰਵਾਦ ਦਾ, ਸ਼ੇਅਰਿੰਗ ਦਾ, ਆਪਣੇ ਪਿਆਰ ਦਾ, ਸਤਿਕਾਰ ਦਾ, ਤੇ ਨਾਲ ਸਭ ਤੋਂ ਵੱਡਾ ਦਸਵੰਧ ਪੈਸੇ ਦਾ। ਜੇ ਕੋਈ 1000 ਰੁਪਿਆ ਕਮਾਉਂਦਾ, ਮੈਂ ਕਹਿੰਦਾ 10 ਰੁਪਿਆ ਦੇ ਦੇ ਯਾਰ, ਪਾ ਸਾਡੇ ਖਾਤੇ 'ਚ paytm./jasrajrecords, ਸਾਡੇ ਖਾਤੇ 'ਚ ਪੇਟੀਐਮ ਕਰ ਦੇ 10 ਰੁਪਏ। ਤੁਸੀਂ ਜੇ ਸਾਨੂੰ ਦਓਗੇ ਤਾਂ ਸਾਡੀ ਫੈਕਟਰੀ, ਜਿਹੜੀ ਚੀਜ਼ ਨੂੰ ਆਸ਼ੀਰਵਾਦ ਮਿਲੇਗਾ, ਸਾਡੀ ਫੈਕਟਰੀ ਹੋਰ ਪ੍ਰਬਲ ਹੋ ਕੇ ਚੰਗੀ ਚੀਜ਼ ਬਣਾਊਗੀ। ਜੇ ਸਾਨੂੰ ਭਾਗ ਲੱਗਣਗੇ, ਸਾਡਾ ਚੰਗੇ ਕੰਮ ਦੀ ਸ਼ਲਾਘਾ ਵੀ ਹੋਏਗੀ ਤੇ ਪੈਸੇ ਵੀ ਕਮਾਵਾਂਗੇ ਤੇ ਅਸੀਂ ਹੋਰ ਚੰਗਾ ਬਣਾਵਾਂਗੇ। ਸਾਨੂੰ ਦੇਖ ਕੇ ਹੋ ਸਕਦਾ ਜਿਹੜੇ ਹੋਰ ਚੰਗੀਆਂ ਕਲਮਾਂ ਵਾਲੇ ਚੰਗਾ ਲਿਖ ਕੇ ਬੈਠੇ ਆ, ਪੁਲੰਦੇ ਦੇ ਪੁਲੰਦੇ ਉਹਨਾਂ ਦੇ ਢੇਰਾਂ 'ਚ ਦੱਬੇ ਪਏ ਆ, ਉਹ ਕਹਿਣਗੇ ਬਾਈ ਚੰਗੀਆਂ ਚੀਜ਼ਾਂ ਵਿਕਣ ਲੱਗ ਪਈਆਂ। ਉਹ ਵੀ ਧੂੜ ਮਿੱਟੀ ਸਾਫ਼ ਕਰਕੇ ਨਵੀਂ ਚੰਗੀ ਚੀਜ਼ ਲੈ ਕੇ ਵੀ ਜੱਸੀ ਤੋਂ ਵੀ ਵਧੀਆ ਬਣਾਵਾਂਗੇ, ਉਹ ਵਧੀਆ ਬਣਾਉਣਗੇ। ਜਦੋਂ ਉਹ ਚੀਜ਼ ਵਿਕਣ ਲੱਗ ਜੂਗੀ ਤਾਂ ਉਹਨਾਂ ਦੀ ਲਕੀਰ ਛੋਟੀ ਕਰਨ ਨਾਲੋਂ ਅਸੀਂ ਆਪਣੀ ਲਕੀਰ ਵੱਡੀ ਕਰ ਦਾਂਗੇ। ਇਹਦੇ ਨਾਲ ਹੋਊਗਾ ਕਿ ਸਾਡੇ ਯੂਥ ਨੂੰ ਇੱਕ ਦਿਸ਼ਾ ਮਿਲੂਗੀ, ਯੂਥ ਪੋਜ਼ਿਟਿਵ ਸੁਣੂਗਾ, ਪੋਜ਼ਿਟਿਵ ਸੋਚੂਗਾ, ਚੰਗੀ ਸੋਚ ਨਾਲ ਆਪਣਾ ਆਪ ਵੀ ਸਿਰਜੂਗਾ ਤੇ ਸਮਾਜ ਵੀ ਸਿਰਜੂਗਾ ਤੇ ਆਪਣੇ ਬੱਚਿਆਂ ਦਾ ਤੇ ਆਪਣੇ ਮਾਂ-ਬਾਪ ਦਾ, ਆਪਣੇ ਪਿੰਡ ਦਾ ਨਾਂ ਰੋਸ਼ਨ ਕਰੂਗਾ।
ਜੱਸੀ, ਤੁਹਾਨੂੰ ਲੱਗਦਾ ਹੈ ਕਿ ਚੰਗੇ ਸੁਣਨ ਵਾਲੇ ਲੋਕ ਅੱਜ ਵੀ ਮੌਜੂਦ ਨੇ? ਕਿਉਂਕਿ ਜ਼ਿਆਦਾਤਰ ਜੋ ਟੀਆਰਪੀ ਦੇਖੀ ਗਈ ਹੈ ਅਜਿਹੇ ਲੱਚਰ ਗੀਤਾਂ ਦੀ ਆਉਂਦੀ ਹੈ, ਤਾਂ ਤੁਹਾਡਾ ਗੀਤ ਫਾਈਟਰ ਸੁਣਿਆ ਜਾਵੇਗਾ?
ਦੇਖੋ, ਮੈਂ ਤਾਂ ਜੀ ਪਰਮਾਤਮਾ ਦੀ ਮਿਹਰ ਨਾਲ, ਲੋਕਾਂ ਦੇ ਆਸ਼ੀਰਵਾਦ ਨਾਲ, ਲੋਕੀ 3, 3.5, 4, 4.5 ਮਿੰਟ ਦਾ ਗਾਣਾ ਕੱਢਦੇ ਆ। ਅਸੀਂ ਪਹਿਲਾ ਗਾਣਾ ਕੱਢਿਆ ਸੀ National ਵਿਲੇਜਰ। ਮੈਨੂੰ ਬਥੇਰਿਆਂ ਨੇ ਕਿਹਾ, ਮੈਂ 10 ਮਿੰਟ ਦਾ ਗਾਣਾ ਬਣਾਇਆ ਉਹ, ਤੇ ਮੈਨੂੰ ਮੇਰੇ ਆਪਣਿਆਂ ਨੇ ਕਿਹਾ, ਕਹਿੰਦੇ ਕਿ ਜੱਸੀ ਕਮਲਾ ਹੋ ਗਿਆ ਯਾਰ, ਕਿਹਨੇ ਸੁਣਨਾ 10 ਮਿੰਟ, ਕਿਹਦੇ ਕੋਲ ਟਾਈਮ ਹੈ, ਔਰ ਸ਼ਾਹਰੁਖ ਖਾਨ ਦਾ ਗਾਣਾ ਨਹੀਂ ਦੇਖਦੇ ਲੋਕ, ਚੈਨਲ ਚੇਂਜ ਕਰ ਦਿੰਦੇ ਆ। ਮੈਂ ਕਿਹਾ ਨਾ, ਜਿਹੜਾ ਇੱਕ ਵਾਰੀ ਇਹ ਸੁਣੂਗਾ ਨਾ, ਉਹ ਐਂਡ ਤੱਕ ਸੁਣੂਗਾ। ਔਰ ਪੰਜਾਬੀ ਇੰਡਸਟਰੀ ਤੋਂ ਵੱਡੇ ਤੋਂ ਵੱਡੇ ਦਿੱਗਜ ਕਲਾਕਾਰਾਂ ਨੇ ਵੀ ਉਹ ਗਾਣਾ ਸੁਣਿਆ, ਬਾਰ-ਬਾਰ ਰਿਪੀਟ ਤੇ ਲਾ ਕੇ ਸੁਣਿਆ। ਉਹ ਕਹਿੰਦੇ ਇੱਕ ਵਾਰ ਤਾਂ ਗਾਣਾ ਸਮਝ ਹੀ ਨਹੀਂ ਆਉਂਦਾ, ਕਹਿੰਦਾ ਫਿਰ ਕੱਲਾ ਕੱਲੀ ਲਾਈਨ ਸੁਣੀਦੀ ਹੈ ਤੇ ਰਿਵਾਈਂਡ ਕਰ ਕਰ ਸੁਣੀਦੀ, ਇੱਥੇ ਕੀ ਕਿਹਾ, ਅੱਛਾ ਆ। ਕਹਿੰਦੇ ਬਾਈ ਜੀ ਜੇ ਉਹਨਾਂ ਨੇ ਸੁਣਿਆ, ਯੂਥ ਨੇ ਸੁਣਿਆ, ਮੋਟਰਾਂ ਤੇ ਸੁਣਿਆ ਗਿਆ, ਵਿਦੇਸ਼ਾਂ ਦੇਸ਼ਾਂ 'ਚ, ਟਰੱਕ ਯੂਨੀਅਨਾਂ 'ਚ, ਯੂਨੀਵਰਸਿਟੀਆਂ ਕਾਲਜਾਂ 'ਚ ਸੁਣਿਆ ਗਿਆ। ਉਸ ਤੋਂ ਬਾਅਦ ਤੇਜ਼ਾਬ 1984 17 ਮਿੰਟ ਦਾ ਗੀਤ। ਲੋਕੀ ਕਹਿੰਦੇ ਯਾਰ ਕਿਸੇ ਨੇ ਕੀ ਲੈਣਾ ਵੀ 1984 ਜਿਹੜਾ ਕਤਲੇਆਮ ਹੋਇਆ। ਕਹਿੰਦੇ ਜੱਸੀ ਇਹ ਵੀ ਤੇਰਾ ਯਾਰ ਤੂੰ ਰਿਸਕ ਲੈ ਰਿਹਾ, ਕਹਿੰਦਾ ਲੋਕਾਂ ਨੇ ਸੁਣਨਾ। ਮੈਂ ਕਿਹਾ ਕੋਈ ਗੱਲ ਨਹੀਂ। ਫਿਰ ਅਸੀਂ ਕਾਮਯਾਬ ਹੋਏ, ਕਿਹਦੇ ਕਰਕੇ? ਤੁਹਾਡੇ ਆਸ਼ੀਰਵਾਦ ਕਰਕੇ। ਇਸ ਵਾਰ ਅਸੀਂ ਆ ਫਾਈਟਰ ਗੀਤ ਲੈ ਕੇ ਆਏ ਹਾਂ, 10 ਮਿੰਟ ਤੋਂ ਵੀ ਉੱਤੇ ਦਾ ਆ, 14 ਮਿੰਟ ਦਾ, 15 ਮਿੰਟ ਦਾ ਇਹਦਾ ਬਣਨਾ। ਹੁਣ ਤੁਸੀਂ ਇਹਨੂੰ ਸੁਣ ਕੇ ਅਗਰ ਤੁਹਾਡੀ ਆਤਮਾ ਨੂੰ ਇਹ ਟੁੰਬਿਆ, ਅਗਰ ਤੁਹਾਡੇ ਅੰਦਰ ਇਹਨੇ ਜੋਸ਼ ਭਰਿਆ, ਅਗਰ ਤੁਹਾਨੂੰ ਇਹਨੇ ਪੋਜ਼ਿਟਿਵ ਕੀਤਾ ਨੈਗੇਟਿਵ ਤੋਂ, ਤਾਂ paytm.me/jasrajrecord।
ਮੇਰਾ ਅਗਲਾ ਸਵਾਲ ਇਹ ਸੀ, ਜੱਸੀ ਨੇ ਕਿਹਾ ਕਿ ਇਹ ਜੇ ਗੀਤ ਸੁਣਨਾ ਹੈ ਤੁਸੀਂ ਤਾਂ 1 ਲੱਖ ਰੁਪਇਆ ਤਿਆਰ ਰੱਖਿਓ। ਜੱਸੀ, 1 ਲੱਖ, ਇਹ ਕਿਹੜੀ ਗੱਲ ਹੈ?
ਭਾਜੀ ਦੇਖੋ, ਕਿੰਨੇ ਹੀ ਕਲੱਬ ਨੇ ਜਿਹੜੇ ਬੜੇ ਬੜੇ ਮੇਲੇ ਕਰਾਉਂਦੇ ਆ, ਹਨਾ, ਬੜੇ ਬੜੇ ਹੋਰ ਕੰਮ ਕਰਾਉਂਦੇ ਆ ਵੀ ਯਾਰ ਜਿਹਦੇ 'ਚ ਉਹਨਾਂ ਦਾ ਨਾਮ ਵੀ ਹੁੰਦਾ ਤੇ ਸਮਾਜ ਦੇ ਨਾਂ ਤੇ ਹੁੰਦੇ ਆ ਜੀ ਅਸੀਂ ਫਲਾਣਾ ਸੱਭਿਆਚਾਰਕ ਤੇ ਫਲਾਣਾ ਆਹ ਤੇ ਫਲਾਣਾ ਉਹ। ਪੂਰੀ ਦੁਨੀਆ 'ਚ ਐਸੇ ਕਈ ਬੰਦੇ ਜਿਹੜੇ ਸੱਭਿਆਚਾਰ, ਪੰਜਾਬੀ ਮਾਂ ਬੋਲੀ ਨੂੰ ਵਾਕਈ ਬਚਾਉਣ ਦਾ ਇਹ ਨਾ ਕੋਸ਼ਿਸ਼ ਕਰਦੇ ਆ, ਉਹਨਾਂ ਕੋਲ ਪੈਸੇ ਵੀ ਹੈਗੇ ਆ। ਕਈ ਬੰਦੇ ਆ ਜਿਹੜੇ ਡਾਂਸਰਾਂ ਤੇ, ਬਾਈ ਜੀ ਤੁਸੀਂ ਦੇਖਿਆ ਹੋਣਾ ਵੀ ਐਂ ਕਰਕੇ ਐ ਨੋਟ ਵਾਰਦੇ ਆ, ਠੀਕ ਹੈ, ਇਹਦਾ ਮਤਲਬ ਹੈਗੇ ਨੇ ਤਾਂ ਵਾਰਦੇ ਨੇ। ਬਾਈ ਜੀ ਜੇ ਤੁਸੀਂ ਉਹਨਾਂ ਤੇ ਵਾਰ ਸਕਦੇ ਹੋ, ਇੱਕ ਚੰਗੀ ਕਲਮ ਤੇ ਵੀ ਨੋਟ ਵਾਰ ਦਿਓ, ਥਾਪੜਾ ਦਿਓ ਯਾਰ। ਅਸੀਂ 1 ਲੱਖ ਰੁਪਇਆ ਉਹਨਾਂ ਵਾਸਤੇ ਰੱਖਿਆ ਹੈ ਜਿਹੜੇ ਦੇ ਸਕਦੇ ਆ, ਅਫੋਰਡ ਕਰਦੇ ਆ। ਯਾਰ ਜੱਸੀ ਬਾਈ ਨਜ਼ਾਰਾ ਆ ਗਿਆ ਬਾਈ, ਰੂਹ ਤੱਕ ਯਾਰ ਇੱਥੇ ਟੱਚ ਕੀਤਾ ਤੇਰੇ ਗਾਣੇ ਨੇ। ਜੇ ਤੁਹਾਡੇ ਕੋਲੋਂ ਪੈਸੇ ਹੈਗੇ ਨੇ ਬਾਈ ਜੀ ਸਾਨੂੰ ਦਿਓ, ਜੇ ਸਾਡੇ ਕੋਲ ਆਉਣਗੇ ਅਸੀਂ ਫੇਰ ਸਮਾਜ ਤੇ ਲਾਵਾਂਗੇ, ਦੁਬਾਰਾ ਹੋਰ ਚੰਗੀ ਚੀਜ਼ ਬਣਾਵਾਂਗੇ। ਜੇ ਸਾਡੇ ਕੋਲ ਨਹੀਂ ਆਉਣਗੇ ਤਾਂ ਬਾਈ ਆਪਣੇ ਜਵਾਕਾਂ ਦੀਆਂ ਆਂਤੜੀਆਂ ਤੋਂ ਇਹਨਾਂ ਕੱਢ ਕੇ ਸਮਾਜ ਲਈ ਥੋੜੀ ਨਾ ਸੋਚੂਗਾ, ਕੌਣ ਸੋਚੂਗਾ? ਫਿਰ ਅਸੀਂ ਪਿੱਟਦੇ ਹਾਂ ਸਾਡਾ ਡਰੱਗ 'ਚ ਵੜ ਗਿਆ ਜੀ, ਉੜਤਾ Punjab, ਉੜਤਾ Punjab. ਉਡਾਇਆ ਕਿਹਨੇ? ਕੱਲੇ ਪੋਲੀਟੀਸ਼ੀਅਨ ਦਾ ਦੋਸ਼ ਨਹੀਂ।
ਬਹੁਤ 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 ਵੱਡਾ ਸਵਾਲ ਹੈ, ਉਡਾਇਆ ਕਿਹਨੇ, ਇਕੱਲੇ ਪੋਲੀਟੀਸ਼ੀਅਨਸ ਦਾ ਦੋਸ਼ ਨਹੀਂ। ਹੁਣ Politics ਦੀ ਗੱਲ ਆਈ ਹੈ ਤਾਂ ਸਿਆਸਤ ਦੇ ਸਵਾਲ ਵੀ ਕਰਾਂਗੇ। ਜੱਸੀ, ਮੈਂ ਸ਼ੁਰੂਆਤ ਕੀਤੀ ਸੀ ਆਮ ਆਦਮੀ ਪਾਰਟੀ ਤੋਂ, ਬੜੇ ਸੁਪਨੇ ਵਿਖਾਏ ਸੀ, ਸੁਪਨੇ ਲੀਰੋ ਲੀਰ ਹੋਏ, ਉਹਨਾਂ ਵਿੱਚੋਂ ਤੁਸੀਂ ਵੀ ਸ਼ੁਰੂ ਤੋਂ ਮੁੱਢੋਂ ਉਹਨਾਂ ਦੇ ਨਾਲ ਜੁੜੇ ਸੀ। ਅੱਜ ਕਿੱਥੇ ਵੇਖਦੇ ਹੋ ਆਮ ਆਦਮੀ ਪਾਰਟੀ ਨੂੰ?
ਦੇਖੋ ਮੈਂ ਕੀ ਦੇਖਣਾ ਜੀ, ਹੁਣ ਤਾਂ ਦੁਨੀਆ ਦੇਖਦੀ ਹੈ। JASSI JASRAJ ਨੇ ਵਕਤ ਤੋਂ ਪਹਿਲਾਂ ਸੱਚ ਬੋਲਿਆ ਸੀ, ਜੋ ਹੋਣ ਵਾਲਾ ਸੀ ਮੈਂ ਪਹਿਲਾਂ ਪ੍ਰੈਡਿਕਟ ਕਰ ਬੈਠਾ, ਤੇ ਲੋਕਾਂ ਨੇ ਮੈਨੂੰ ਲੇਬਲ ਲਾ ਤੇ ਉਹ ਚੁੱਪ ਕਰ ਜਾ ਤੂੰ ਆਹ ਤੇ ਉਹ ਨਹੀਂ, ਤੈਨੂੰ ਨਹੀਂ ਪਤਾ ਅਸੀਂ ਜਿੱਤੇ ਪਏ ਆ। ਉਹ ਮੈਂ ਕਿਹਾ ਮੂਰਖੋ, ਤੁਸੀਂ ਸਿਰਫ ਫੇਸਬੁੱਕ ਤੇ ਟੀਵੀ ਤੇ ਦੇਖਦੇ ਹੋ ਜਾਂ ਭੀੜਾਂ ਨੂੰ ਦੇਖਦੇ ਹੋ, ਮੈਂ ਤੁਹਾਡੇ ਲੀਡਰਾਂ ਦੀਆਂ ਨੀਤਾਂ ਦੇਖੀਆਂ ਨੇ, ਕਿਉਂਕਿ ਉਹ ਲੀਡਰ ਮੇਰੇ ਨਾਲ ਹੀ ਸੀ। I was one of them, the senior most leaders in Punjab of Aam Aadmi Party.
ਐਂਡ JASSI JASRAJ ਬਾਦਲਾਂ ਦੇ ਵਿਰੁੱਧ, ਬਾਦਲਾਂ ਦੇ ਰਾਜ ਵਿੱਚ ਉਹਨਾਂ ਦੇ ਗੜ੍ਹ ਜਾ ਕੇ ਲੜਿਆ ਸੀ, ਅਨੰਦਪੁਰ ਛੱਡ ਕੇ ਬਠਿੰਡੇ ਚੋਣ ਲੜਿਆ ਸੀ। ਤਾਂ ਮੈਂ ਆਪਣੇ ਨਾਲ ਦੇ ਲੀਡਰ ਕਿਵੇਂ ਕਿਵੇਂ ਕਿੱਥੇ ਕਿੱਥੇ ਪੈਂਤੜੇ ਕਰ ਰਹੇ ਸੀ, ਇੱਕ ਦੂਜੇ ਨੂੰ ਕਿਵੇਂ ਠਿੱਬੀ ਲਾਈਏ, ਸਾਰਾ ਦੇਖ ਰਿਹਾ ਸੀ। ਤਾਂ ਮੈਂ ਉਹ ਸੱਚ ਬੋਲਣਾ ਸ਼ੁਰੂ ਕੀਤਾ, ਦਰਬਾਰ ਸਾਹਿਬ ਤੋਂ ਵੀ ਸੱਚ ਬੋਲਿਆ ਮੈਂ, ਤਾਂ ਵੀ ਲੋਕਾਂ ਨੇ ਮੈਨੂੰ ਗਾਲਾਂ ਕੱਢੀਆਂ, ਕਹਿੰਦੇ ਬਾਈ ਤੂੰ ਉੱਥੇ ਗੁਰਦੁਆਰੇ ਕੀ ਕਰਨ ਗਿਆ? ਉਹ ਮਹਾ ਕਮਲਿਓ, ਮੇਰੀ ਵੈਸੇ ਤਾਂ ਤੁਸੀਂ ਨਹੀਂ ਸੁਣਨੀ, ਤੁਸੀਂ ਇਹ ਤਾਂ ਦੇਖ ਲਓ ਮੈਂ ਕਿੰਨੀ ਪਵਿੱਤਰ ਜਗ੍ਹਾ ਤੇ ਬਹਿ ਕੇ ਤੁਹਾਨੂੰ ਸੱਚ ਬੋਲ ਰਿਹਾ। ਨਾ ਜੀ, ਸੁਣਨ ਨੂੰ ਤਿਆਰ ਹੀ ਨਹੀਂ ਸੀ। ਅੱਜ ਉਹੀ ਚੀਜ਼ਾਂ, ਸਾਡਾ ਸੁਪਨਾ ਟੁੱਟਿਆ, ਸਾਡੇ ਸਮਾਜ ਦਾ, ਸਾਡੇ Punjab ਦਾ, ਸਾਡੀ ਜਨਰੇਸ਼ਨ ਦਾ, ਸਾਡੇ ਕਿਸਾਨਾਂ ਦਾ, ਸਾਡੇ ਨੌਜਵਾਨਾਂ ਦਾ, ਸਾਡੀ ਇੰਡਸਟਰੀ ਦਾ, ਸਾਡੇ NRIs ਦਾ, ਸਾਡੇ ਬੱਚਿਆਂ ਦਾ, ਸਾਡੇ ਸਟੂਡੈਂਟਸ ਦਾ, ਸਾਰਿਆਂ ਦਾ ਭਵਿੱਖ ਕੁਛ ਗੱਦਾਰਾਂ ਕਰਕੇ ਦਾਅ ਤੇ ਲੱਗ ਗਿਆ।
ਕੌਣ ਨੇ ਉਹ ਗੱਦਾਰ?
ਸਭ ਨੂੰ ਪਤਾ ਹੈ ਜੀ, ਫਰੰਟ ਲਾਈਨ ਦੇ ਵਿੱਚ I have named it many a times. ਸਾਡਾ ਆਪਣਾ ਕਲਾਕਾਰ ਭਰਾ ਬਾਹਲੀ ਵੱਡੀ ਕਲਾਕਾਰੀ ਕਰ ਗਿਆ ਲਾਲਚ ਦੀ। ਤੇ ਭਗਵੰਤ ਮਾਨ, ਤੈਨੂੰ ਮੈਂ ਕਿਹਾ ਸੀ ਨਾ ਦਰਬਾਰ ਸਾਹਿਬ 'ਚ ਕਿ ਤੇਰਾ ਨਾਂ ਗੱਦਾਰਾਂ 'ਚ ਲਿਖਿਆ ਜਾਊਗਾ ਬਾਈ, ਹਾਲੇ ਵੀ ਸੂਝ ਨਾਲ ਕੰਮ ਲੈ ਲੈ, ਤੂੰ ਮੇਰੀ ਗੱਲ ਧਿਆਨ ਨਾਲ ਨਹੀਂ ਸੀ ਸੁਣੀ ਕਿਉਂਕਿ ਹੰਕਾਰ ਦੇ ਘੋੜੇ ਤੇ ਸੀ। ਅੱਜ ਦੇਖ ਲੈ, ਅੱਜ ਦਰ ਦਰ ਤੇ ਜਾ ਰਿਹਾ, ਕਦੀ ਟਕਸਾਲੀ ਅਕਾਲੀ ਤੇ ਕਦੀ BSP ਵਾਲੇ ਤੇ ਕਦੀ ਇੱਧਰ ਤੇ ਕਦੀ ਉੱਧਰ, ਓਏ ਅੱਲਾ ਕੇ ਨਾਮ ਪੇ ਜੁੜ ਜਾਓ, ਗੱਠਜੋੜ ਕਰ ਲਓ, ਗੱਠਜੋੜ ਕਰ ਲਓ, ਉੱਧਰ ਕੇਜਰੀਵਾਲ ਲੱਗਿਆ ਗੱਠਜੋੜ ਕਰ ਲਓ। ਕਦੀ ਅਸੀਂ ਇਕੱਲੇ ਕਿੰਨਿਆਂ ਤੇ ਭਾਰੀ ਪੈਂਦੇ ਸੀ, ਅੱਜ ਦਰ ਦਰ ਦੇ ਭਿਖਾਰੀ ਬਣ ਗਏ ਯਾਰ, ਤੁਸੀਂ ਬਣਾਤਾ ਨਾ।
ਸੁਣਿਆ ਜੱਸੀ ਜਸਰਾਜ ਦਾ ਇੱਕ ਵਾਰ ਫੇਰ ਟਾਕਰਾ ਹੋ ਸਕਦਾ ਹੈ ਆਪਣੇ ਇਸੀ ਕਲਾਕਾਰ ਵੀਰ ਦੇ ਨਾਲ, ਭਗਵੰਤ ਮਾਨ ਦੇ ਨਾਲ ਸੰਗਰੂਰ ਦੇ ਵਿੱਚ ਮੁਕਾਬਲਾ ਹੈ।
ਦੇਖੋ, ਮੈਨੂੰ ਆਫਰਸ ਆਈਆਂ ਨੇ ਤੇ let's see, ਸਾਡੀ ਗਦਰ ਫੈਡਰੇਸ਼ਨ ਇਹ ਤੇ ਵਰਕਆਊਟ ਕਰ ਰਹੀ ਹੈ। ਮੈਂ ਉਹਨਾਂ ਨੂੰ ਪਹਿਲਾਂ ਕਿਹਾ ਵੀ ਮੈਂ ਫਿਲਹਾਲ ਆਪਣਾ ਜਿਹੜਾ ਗਾਣਾ ਆ ਇਹਦੇ ਤੇ ਕਨਸੈਂਟਰੇਟ ਕਰਨਾ ਚਾਹੁੰਦਾ, ਵੀ ਜਿਹੜਾ ਮੇਰਾ ਯੂਥ ਜਿਹੜਾ ਮੈਨੂੰ ਪਿਆਰ ਕਰਦਾ, ਜਿਹੜੇ ਲੋਕ ਮੈਨੂੰ ਮੇਰੀ ਕਲਮ ਨੂੰ, ਮੇਰੀ ਸੋਚ ਨੂੰ ਜਾਂ ਸੱਚਾਈ ਨੂੰ ਜਿਹੜੇ ਪਿਆਰ ਕਰਦੇ ਨੇ, ਭਾਵੇਂ ਥੋੜ੍ਹੇ ਨੇ ਜਾਂ ਬਹੁਤ ਨੇ, ਉਹਨਾਂ ਤੱਕ ਮੈਂ ਉਹ ਦੇ ਦੇਵਾਂ ਜਿਹੜੀ ਖੁਰਾਕ ਦੇ ਉਹ ਮੇਰੇ ਤੋਂ ਉਮੀਦ ਰੱਖਦੇ ਨੇ, ਵੀ ਮੇਰੇ ਗਾਇਕੀ, ਮੇਰੀਆਂ ਫਿਲਮਾਂ।
ਕੇਜਰੀਵਾਲ ਸਾਹਿਬ ਤਾਂ ਕਹਿੰਦੇ ਨੇ ਉਹਨਾਂ ਨੇ Punjab ਕਰਕੇ ਦਾਰੂ ਛੱਡੀ ਹੈ, ਉਹਨਾਂ ਵਰਗਾ ਲੀਡਰ ਹੀ ਕੋਈ ਨਹੀਂ Punjab 'ਚ।
ਠੀਕ ਹੈ ਜੀ, ਕਾਸ਼ ਆਪਣੀ ਈਗੋ ਤੇ ਹੰਕਾਰ ਛੱਡ ਦਿੰਦਾ, ਦਾਰੂ ਪੀ ਜਾਂਦਾ, ਦਾਰੂ ਨਾਲ ਤੂੰ ਕੱਲਾ ਮਰਦਾ ਸੀ, ਪਰ ਤੇਰੀ ਈਗੋ, ਤੇਰੇ ਹੰਕਾਰ ਨਾਲ, ਤੇਰੇ ਲਾਲਚ ਨਾਲ ਪੂਰਾ Punjab ਗਿਆ ਭਗਵੰਤਾ, ਪੂਰਾ Punjab.
ਸ਼ਹੀਦੀ ਦਿਵਸ ਆ ਰਿਹਾ ਹੈ, ਇੱਕ ਵਾਰ ਫੇਰ ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ, ਸ਼ਹੀਦ ਸੁਖਦੇਵ ਨੂੰ ਯਾਦ ਕਰਨ ਲਈ ਪੀਲੀਆਂ ਪੱਗਾਂ ਵਾਲੇ ਦੇਸ਼ ਭਗਤ ਖਟਕੜ ਕਲਾਂ ਪਹੁੰਚਣੇ ਸ਼ੁਰੂ ਹੋ ਗਏ ਨੇ, ਕੀ ਕਹੋਗੇ?
ਦੇਖੋ, ਉਹ ਪੀਲੀਆਂ ਪੱਗਾਂ ਵਾਲੇ ਛੱਡੋ ਜੀ, ਚਾਹੇ ਅਕਾਲੀ ਦਲ ਹੈ ਤੇ ਚਾਹੇ congress ਹੈ, ਕੋਈ ਵੀ ਕਸਰ ਨਹੀਂ ਛੱਡਦਾ ਸ਼ਹੀਦਾਂ ਨੂੰ ਕੈਸ਼ ਕਰਨ 'ਚ। ਤੇ ਮੈਂ ਕਹਿੰਦਾ ਵੀ ਜ਼ਰੂਰੀ ਨਹੀਂ ਵੀ 23 ਮਾਰਚ ਨੂੰ ਤੁਹਾਨੂੰ ਯਾਦ ਆ ਜੇ ਜਾਂ 27 28 ਸਤੰਬਰ ਨੂੰ ਯਾਦ ਆ ਜੇ ਸ਼ਹੀਦ ਭਗਤ ਸਿੰਘ ਦੀ, ਰਾਜਗੁਰੂ ਸੁਖਦੇਵ, ਸ਼ਹੀਦ ਊਧਮ ਸਿੰਘ ਦੀ, ਕਰਤਾਰ ਸਿੰਘ ਸਰਾਭਾ ਦੀ, ਵੀ ਫਲਾਣੇ ਦਿਨ ਜੰਮੇ ਸੀ ਤੇ ਫਲਾਣੇ ਦਿਨ ਸ਼ਹੀਦ ਹੋਏ। ਯਾਰ ਕੀ ਉਹ ਦੋ ਤਰੀਕਾਂ ਦੇ ਮੁਹਤਾਜ ਰਹਿ ਗਏ, ਜਿੱਦਣ ਜੰਮੇ ਤੇ ਜਿੱਦਣ ਗਏ? ਅਸੀਂ ਵੈਸੇ ਦਿਨ ਕਿਉਂ ਨਹੀਂ ਯਾਦ ਰੱਖਦੇ? ਅਸੀਂ ਇੱਕ ਕਨਸੈਪਟ ਦਿੱਤਾ ਸੀ 2009 ਦੇ ਵਿੱਚ, ਬੰਬੇ ਸੀਗਾ ਮੈਂ, ਦਾਲ ਰੋਟੀ ਡੇ, the day of humanity, ਉਹਦੇ ਚ ਸਵਰਗੀਆ ਜਗਜੀਤ ਸਿੰਘ ਜਿਹੜੇ ਗਜ਼ਲ ਮੈਸਟਰੋ, ਕਿੰਗ ਆਫ ਗਜ਼ਲਸ ਰਹੇ, ਗੁਰਦਾਸ ਮਾਨ ਉਹ ਨਾਲ ਜੁੜੇ ਸੀ, ਰੋਹਿਤ ਸ਼ੈਟੀ ਤੇ ਅਰਚਨਾ ਪੂਰਨ ਸਿੰਘ, ਮਿੱਕਾ, ਬੜੇ ਬੜੇ ਲੋਕ। ਮੈਂ ਬੰਬੇ 'ਚ ਰਹਿੰਦਾ ਸੀ ਉਦੋਂ, ਜੋੜਤੇ ਸੀ ਕਿ ਦੋ ਮੁੱਠੀ ਆਟਾ ਔਰ ਦੋ ਚੁਟਕੀ ਦਾਲ, ਹਰ ਘਰ ਸਿਰਫ ਇਤਨਾ ਹੀ ਦਾਨ ਕਰੇ ਤਾਂ ਹੋ ਜਾਏਗਾ ਕਮਾਲ। ਕਿ ਜਦੋਂ ਤੁਸੀਂ ਆਪਣੇ ਘਰੇ ਰੋਟੀ ਬਣਾਉਣ ਲੱਗਦੇ ਹੋ ਤਾਂ ਬਾਈ ਜੀ ਪਹਿਲਾਂ ਦੋ ਮੁੱਠੀਆਂ ਆਟੇ ਦੀਆਂ ਕੱਢ ਕੇ ਇੱਕ ਪੋਲੀਥੀਨ 'ਚ ਪਾ ਦਿਓ ਵੀ ਇਹ ਹੋ ਗਈ ਕਿਸੇ ਗਰੀਬ ਦੇ ਹਿੱਸੇ ਦੀ। ਜੇ ਦਾਲ ਬਣਾਉਣ ਲੱਗਦੇ ਹੋ ਤਾਂ ਦੋ ਚੁਟਕੀਆਂ ਦਾਲ ਦੀਆਂ ਕੱਢ ਕੇ ਰੱਖ ਦਿਓ। ਇੱਕ ਮਹੀਨੇ ਬਾਅਦ ਤੁਸੀਂ ਦੇਖਿਓ ਕਿਲੋ, ਘੱਟੋ ਘੱਟ 1.5 ਕਿਲੋ ਆਟਾ ਹੋ ਜਾਊਗਾ ਤੇ ਮੈਨੂੰ ਲੱਗਦਾ ਪਾਈਆ ਜਾਂ ਅੱਧਾ ਕਿਲੋ ਇੱਕ ਵਕਤ ਦੀ ਰੋਟੀ ਤੁਸੀਂ ਕਿਸੇ ਗਰੀਬ ਲਈ ਉਦੋਂ ਹੀ ਤਿਆਰ ਕਰ ਦੋਗੇ। ਇੱਕ ਦਿਨ ਐਸਾ ਹੋਵੇ ਜਿੱਦਣ ਸਾਰੇ ਪੋਲੀਟੀਸ਼ੀਅਨ ਪਾਰਲੀਮੈਂਟ ਤੋਂ ਲੈ ਕੇ ਹਰ ਵਿਧਾਨ ਸਭਾ ਦੇ ਵਿੱਚ, ਯਾਰ ਛੱਡ ਦਿਓ, ਇੱਕ ਦਿਨ ਲਈ ਤਾਂ Politics ਛੱਡ ਦਿਓ, ਇੱਕ ਦਿਨ ਇਨਸਾਨੀਅਤ ਦੇ ਦਿਓ ਕਿ ਜਿੱਦਣ ਬਾਜ਼ਾਰਾਂ 'ਚ ਹਿੰਦੂ, ਮੁਸਲਮ, ਸਿੱਖ, ਈਸਾਈ, ਹਰ ਛੋਟੀ ਉੱਚੀ ਜਾਤ ਦਾ ਬੰਦਾ ਇਕੱਠਾ ਬਹਿ ਕੇ ਲੰਗਰ ਲਾਵੇ, ਇਕੱਠਾ ਪਕਾਵੇ ਤੇ ਕਿਸੇ ਨਾ ਕਿਸੇ ਗਰੀਬ ਦੇ ਢਿੱਡ 'ਚੋਂ ਲੰਗਰ ਪਾਵੇ। ਕਿਤੇ ਤਾਂ ਅਸੀਂ ਦੁਨੀਆ ਨੂੰ ਦਿਖਾ ਦੇ, ਦੁਨੀਆ ਨੂੰ ਦਿਖਾਈਏ ਯੂਨਿਟੀ ਇਨ ਡਾਈਵਰਸਿਟੀ, ਅਸੀਂ ਇਕੱਠੇ ਹੋਈਏ, National ਇੰਟੀਗ੍ਰੇਸ਼ਨ। ਕਿਤੇ ਤਾਂ ਪੋਲੀਟੀਸ਼ੀਅਨਸ ਤੁਸੀਂ ਦਿਖਾਓ ਯਾਰ, ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਇਕੱਠੇ ਹੋਣ ਕਿ ਆਓ ਯਾਰ ਆਪਾਂ ਇਕੱਠੇ ਲੰਗਰ ਲਾਉਣੇ ਆ। ਕਿਤੇ ਤਾਂ ਯਾਰ ਸੰਦੇਸ਼ ਦੇ ਦਿਓ ਕਿ ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ, ਪਿੰਡ ਪਿੰਡ 'ਚ ਮੁੰਡੇ ਲੜਾ ਲੜਾ ਕੇ ਪਾਰਟੀਆਂ ਪਿੱਛੇ ਮਾਰਨੇ ਨੇ। ਇੱਕ ਦਿਨ ਤਾਂ ਦੇਸ਼ ਨੂੰ ਦੇ ਦਿਓ, ਇੱਕ ਦਿਨ ਤਾਂ ਸ਼ਹੀਦਾਂ ਨੂੰ ਦੇ ਦਿਓ, ਇੱਕ ਦਿਨ ਤਾਂ ਯਾਰ ਸਮਾਜ ਨੂੰ ਇਨਸਾਨੀਅਤ ਤੋਂ ਦੇ ਦਿਓ। ਆਓ ਆਪਣੇ ਦੇਸ਼ ਦਾ ਨਾਮ ਇੱਧਰ ਨੂੰ ਵੀ ਰੋਸ਼ਨ ਕਰ ਲਈਏ। ਦਾਲ ਰੋਟੀ ਡੇ, ਦਾ ਡੇ ਆਫ ਹਿਊਮੈਨਿਟੀ, ਜਾ ਕੇ YouTube ਤੇ ਚੈੱਕ ਕਰ ਲਿਓ। 2009 ਦੇ ਬਹੁਤ ਦਿੱਗਜ ਲੋਕ ਜੋੜੇ ਸੀ। ਅਸੀਂ ਤਾਂ ਹਰ ਵਾਰੀ ਕੋਸ਼ਿਸ਼ ਕਰੀਦੀ ਹੈ, ਜੇ ਤੁਸੀਂ ਵੀ ਨਾਲ ਹੰਭਲਾ ਮਾਰੋਗੇ ਤਾਂ ਇੱਕ ਦਿਨ ਇਹ ਵੀ ਹੋ ਕੇ ਰਹੇਗਾ।
ਆਖਰੀ ਸਵਾਲ, ਤੁਹਾਨੂੰ ਲੱਗਦਾ ਹੈ ਕਿ ਹੱਥ ਵਿੱਚ ਪਾਵਾ ਤੇ ਹੁਣ ਫਾਈਟਰ ਗੀਤ ਵੀ ਆ ਗਿਆ ਹੈ, ਤੁਹਾਡੇ ਚਾਹਣ ਵਾਲੇ ਕਲਾਕਾਰ, ਖਾਸ ਕਰ ਭਗਵੰਤ ਮਾਨ ਦੀ ਮੈਂ ਗੱਲ ਕਰ ਰਿਹਾ ਹਾਂ, ਉਹ ਇੱਕ ਵਾਰ ਫੇਰ ਕਿਤੇ ਨਾ ਕਿਤੇ ਅਲਰਟ ਹੋਣਗੇ ਜੇਕਰ ਜੱਸੀ ਜਸਰਾਜ ਸੰਗਰੂਰ ਪਹੁੰਚ ਗਿਆ ਫੇਰ?
ਦੇਖੋ, Bhagwant is one of the culprits. ਵੀ ਮੈਂ ਤਾਂ ਆਪਣੀ ਕਲਮ ਨਾਲ ਪਹਿਲਾਂ ਵੀ ਆਪਣੀ ਗਾਇਕੀ ਨਾਲ ਕੋਸ਼ਿਸ਼ ਕੀਤੀ ਹੈ ਵੀ ਸਮਾਜ ਦੇ ਵਿੱਚ ਜਿਹੜੀ ਚੀਜ਼ ਨੇ ਮੈਨੂੰ ਪਤਾ ਲੱਗਦਾ ਵੀ ਜੇ ਇਹਨੂੰ ਅੱਜ ਨਾ ਨੱਪਿਆ ਗਿਆ ਤੇ ਇਹਨੇ ਕੱਲ ਨੂੰ ਕੈਂਸਰ ਬਣ ਕੇ ਪੁੰਗਰਨਾ। ਮੈਨੂੰ ਯਾਦ ਆ 2012 ਚ ਮੈਂ ਹਨੀ ਸਿੰਘ ਦੇ ਖਿਲਾਫ ਜਿਹੜਾ ਗਾਣਾ ਕੱਢਿਆ ਸੀ ਤੇ ਉਦੋਂ ਮੈਂ ਕਿਹਾ ਸੀਗਾ ਅਲਾਰਮਿੰਗ ਬੈਲਜ਼, ਮੈਂ ਕਿਹਾ ਚਿੱਟੇ ਨੂੰ ਗਲੈਮਰਾਈਜ਼ ਨਾ ਕਰੋ ਤੁਸੀਂ, ਆ ਨਸ਼ਿਆਂ ਨੂੰ ਗਲੈਮਰਾਈਜ਼ ਨਾ ਕਰੋ, ਇਹਨੇ ਅੱਗੇ ਖਾ ਜਾਣਾ। ਤੇ ਉਹ ਦੇਖ ਲਓ 2012 ਤੋਂ 2015-16 ਚ ਹੀ ਫਿਲਮ ਆ ਗਈ ਸੀ ਆਹ ਵਾਲੀ ਉੜਤਾ Punjab. ਅਸੀਂ ਪਹਿਲਾਂ ਦੱਸਤਾ ਸੀ ਕਿ ਵੀ ਇਹ ਹੋਣ ਵਾਲਾ, ਕਿਉਂਕਿ ਯੂਥ ਨੂੰ ਗਲਤ ਮਿਊਜ਼ਿਕ ਦੀ ਲਤ ਲੱਗ ਰਹੀ ਹੈ। ਯਾਰ ਚੰਗਾ ਲੱਗਦਾ ਬਰੇਵਰੀ ਦਾ ਗਾਣਾ ਥੋੜੀ ਦੇਰ ਲਈ ਬੰਦੇ ਨੂੰ, ਯਾਰ ਫੁਕਰੀ ਜੀ ਦਾ ਗਾਣਾ ਚੰਗਾ ਲੱਗਦਾ, ਪਰ ਕੱਲਾ ਫੁਕਰੀਆਂ ਦਾ ਹੀ ਗਾਣਾ ਚੰਗਾ ਲੱਗਣ ਲੱਗ ਪਏ, ਨਸ਼ੇ ਦੇ ਹੀ ਗਾਣੇ ਚੰਗੇ ਲੱਗਣ ਲੱਗ ਪੈਣ, ਤਾਂ ਕਿੱਥੇ ਪਤਨ ਹੋ ਗਿਆ ਸਾਡੀ ਕਲਮਾਂ ਦਾ, ਸਾਡੀਆਂ ਸੋਚਾਂ ਦਾ।
So that's why I am asking for a price, ਕਿ ਫ੍ਰੀ ਚ ਨਹੀਂ ਹੈ ਬਈ, ਜਿਹਨੇ ਚਾਹੇ ਘੱਟ ਸੁਣ ਲਿਓ, ਜਿਹੜਾ ਕੋਈ ਮਿਲੇ। ਕੋਈ ਮੋਮੈਂਟੋ ਦੇਣ ਦੀ ਲੋੜ ਨਹੀਂ ਮੈਨੂੰ, ਜੱਸੀ ਜੀ ਸਨਮਾਨ ਕਰਨਾ ਤੇ ਲੋਈ ਪਾਉਣੀ ਆ, ਨਹੀਂ। ਲੋਈਆਂ ਤੁਸੀਂ ਜਦੋਂ ਮਰ ਮੁਰ ਗਿਆ ਉਦੋਂ ਬਥੇਰਿਆਂ ਨੇ ਪਾ ਦੇਣੀਆਂ, ਤੁਸੀਂ ਉਦੋਂ ਸਾਂਭ ਕੇ ਰੱਖ ਲਿਓ, ਮੈਨੂੰ ਤੇ ਉਦੋਂ ਵੀ ਤੁਹਾਡੀ ਲੋਈ ਦੀ ਲੋੜ ਨਹੀਂ। Yes, pay for a quality music because quality comes with a price tag. ਅਸੀਂ ਆਪਣਾ ਦੇਖੋ ਇੱਕ ਰਿਸਕ ਲੈ ਰਹੇ ਹਾਂ। ਮੈਨੂੰ ਸਾਰੇ ਕਹਿੰਦੇ ਫੇਰ ਤੂੰ ਉਹੋ ਜਿਹਾ ਹੀ ਗਾਣਾ ਕੱਢ ਰਿਹਾ। ਮੇਰੇ ਕੋਲ ਜ਼ੰਜੀਰ 2 ਵੀ ਬਣਿਆ ਪਿਆ ਤੇ ਮੈਂ ਕਿਹਾ ਯਾਰ ਉਹ ਵੀ ਦੇ ਦਾਂਗੇ। ਇੱਕ ਪਹਿਲਾ ਜਿਹੜਾ ਮੇਰੇ ਮਨ ਨੂੰ ਖੁਰਾਕ ਦਿੰਦਾ, ਇਹ ਨਾ ਮੈਨੂੰ ਚੰਗਾ ਲੱਗਦਾ, ਮੈਨੂੰ ਆਹ ਕਰ ਲੈਣ ਦਿਓ ਸਮਾਜ ਲਈ। ਤੇ ਚੰਗਾ ਆਸ਼ਕੀ ਵਾਲੇ ਗਾਣੇ ਵੀ ਸੁਣੋ। ਇੱਕ ਜਦੋਂ ਉਮਰ ਹੁੰਦੀ ਹੈ ਚੰਗਾ ਲੱਗਦਾ, ਹੋਠੋਂ ਸੇ ਛੂ ਲੋ ਤੁਮ ਮੇਰਾ ਗੀਤ ਅਮਰ ਕਰ ਦੋ। ਇੱਕ ਚੰਗਾ ਲੱਗਦਾ ਜਦ ਜੋਬਨ ਦੀ ਰੁੱਤ ਆਵੇ, ਮੁੰਡਾ ਕੁੜੀ ਨੂੰ ਸੈਨਤਾਂ ਮਾਰੇ, ਇੱਕ ਉਮਰ ਹੁੰਦੀ ਹੈ ਉਦੋਂ ਉਹਨੇ ਉਹੀ ਸੁਣਨਾ। ਅਸੀਂ ਉਦੋਂ ਉਹਨੂੰ ਕਹਦੇ ਪਾਠ ਕਰ ਲਾ, ਉਹ ਪੁੱਤ ਕੋਈ ਦੇਸ਼ ਭਗਤੀ ਦੇ ਗਾਣੇ ਸੁਣ ਲਾ, ਉਹਨੇ ਨਹੀਂ ਸੁਣਨਾ, ਕਿਉਂਕਿ ਉਹ ਯੂਥ ਨੂੰ ਉਹ ਵੀ ਚੀਜ਼ ਚਾਹੀਦੀ ਆਸ਼ਕੀ ਵਾਲੀ। ਠੀਕ ਹੈ, ਥੋੜਾ ਬਹੁਤ ਮੈਂ ਕਹਿੰਦਾ ਵੀ ਯਾਰ ਰਲਵਾਂ ਮਿਲਵਾਂ ਜਾਂ ਹੋਰ ਜਿਹੜਾ ਉਹਨਾਂ ਦਾ ਟੇਸਟ ਹੈ ਉਹਦਾ ਵੀ ਗਾਣਾ ਗਾਓ, ਪਰ ਨਾਲ ਨਾਲ ਇਹਦਾ ਵੀ ਕੱਢੀ ਯਾਰ ਦਸਵੰਧ। ਸੋ ਮੈਂ ਵੀ ਹਰ ਕਿਸਮ ਦੇ ਗਾਣੇ ਗਾਊਂਗਾ, ਪਰ ਜੇ ਤੁਸੀਂ ਇਸ ਗਾਣੇ ਨੂੰ ਸ਼ਾਬਾਸ਼ ਦਓਗੇ, ਜੇ ਚੰਗਾ ਲੱਗ ਕੇ ਵੀ ਤੁਸੀਂ ਅਸ਼ੀਰਵਾਦ ਨਹੀਂ ਦਿੰਦੇ, ਤਾਂ ਯਾਰ ਕਸੂਰਵਾਰ ਤਾਂ ਤੁਸੀਂ ਵੀ। ਜੱਸੀ ਜੇ ਬਦਲ ਗਿਆ ਤੇ ਦੇਖਿਆ ਬੜੇ ਗੱਲਾਂ ਕਰਦਾ ਹੁੰਦਾ ਸੀ, ਹੁਣ ਤਾਂ ਬਦਲ ਗਿਆ। ਬਦਲਿਆ ਕੀ ਨੇ? ਤੁਸੀਂ। ਆਪਣੇ ਤੇ ਦੋਸ਼ ਨਹੀਂ ਲੈਣਾ ਤੁਸੀਂ ਕਿ ਨਹੀਂ ਯਾਰ ਅਸੀਂ ਵੀ ਤਾਂ ਦੋਸ਼ੀ ਸੀ। ਸੋ ਮੈਂ ਕਹਿੰਦਾ ਚੰਗੀਆਂ ਕਲਮਾਂ ਨੂੰ ਆਪਣਾ ਦਸਵੰਧ ਦਿਓ। ਜੱਸੀ ਤੋਂ ਬਹੁਤ ਵਧੀਆ ਲਿਖਣ ਵਾਲੇ ਗਾਉਣ ਵਾਲੇ ਬੈਠੇ ਆ। ਮੇਰਾ ਕੀ ਪਤਾ ਯਾਰ ਹੁਣ ਐਕਸੀਡੈਂਟ ਹੋਵੇ ਖਤਮ ਹੋ ਜਾਂ, ਤੇ ਯਾਰ ਮੇਰੇ ਨਾਲ ਕਲਾਕਾਰੀ ਥੋੜੀ ਨਾ, ਚੰਗੀ ਕਲਮ ਲੇਖਣੀ ਥੋੜੀ ਨਾ ਖਤਮ ਹੋ ਜੂ। ਜੇ ਤੁਸੀਂ ਕਿਸੇ ਨੂੰ ਚੰਗੇ ਬੰਦੇ ਨੂੰ ਆਸ਼ੀਰਵਾਦ ਦਿੱਤਾ ਹੋਊਗਾ, ਚੰਗੀ ਕਲਮ ਨੂੰ ਆਸ਼ੀਰਵਾਦ ਦਿੱਤਾ ਹੋਊਗਾ, ਤਾਂ ਜਿਵੇਂ ਕ੍ਰਿਕਟ ਸਾਹਮਣੇ ਹਾਕੀ ਲੰਗੜੀ ਹੋ ਗਈ, ਉਵੇਂ ਹੀ ਗੰਦੇ ਸੰਗੀਤ ਅੱਗੇ ਚੰਗੀ ਕਲਮ ਲੰਗੜੀ ਹੋ ਗਈ। ਇੱਕ ਜ਼ਿੰਮੇਵਾਰ ਕੌਣ? ਤੁਸੀਂ। So take the blame on yourself. As ਮੈਂ ਕਹੂੰਗਾ ਵੀ ਦੂਜੇ ਕਲਾਕਾਰਾਂ ਤੇ ਵੀ ਦੋਸ਼ ਹੋਊਗਾ, ਪਰ ਉਹਨਾਂ ਤੋਂ ਜ਼ਿਆਦਾ ਦੋਸ਼ ਤੁਹਾਡਾ ਵੀ ਹੈ। ਤੇ ਅਸੀਂ ਆ ਗਾਣਾ ਦਿੱਤਾ ਫਾਈਟਰ। ਹੋ ਮਾਂ, ਓ ਮਾਂ, ਰੱਬ ਤੋਂ ਪਹਿਲਾਂ ਮੈਂ ਤੇਰਾ ਤੇਰਾ ਹੀ ਨਾਂ ਲਵਾਂ, ਕਤਰਾ ਕਤਰਾ ਤੇਰੇ ਦੁੱਧ ਦਾ ਕਰਜ਼ ਮੇਰੇ ਤੇ ਹੈ, ਬੂੰਦ ਬੂੰਦ ਬਾਪੂ ਦਾ ਪਸੀਨਾ ਫਰਜ਼ ਮੇਰੇ ਤੇ ਹੈ, ਰਾਤ ਦਿਨ ਦਿਨ ਰਾਤ ਰਾਤ ਮੇਰਾ ਖੂਨ ਉਬਲਦਾ ਹੈ, ਛੋਟੇ ਜਿਹੇ ਦਿਲ ਵਿੱਚ ਵੱਡਾ ਜਿਹਾ ਸੁਪਨਾ ਪਲਦਾ ਹੈ, ਓਏ ਅਣਖੀ ਖੁੰਦਕੀ ਬੰਦਾ ਲੋਕੋ ਕਿੱਥੇ ਟਲਦਾ ਹੈ, ਸੋਨੇ ਦਾ ਗਹਿਣਾ ਵੀ ਅੱਗ 'ਚ ਢਲ ਕੇ ਬਣਦਾ ਹੈ, ਕੰਧਾਂ ਉੱਤੇ ਪਿੱਪਲ ਪਲਦੇ ਜੋ ਉੱਗਣਾ ਚਾਹੁੰਦੇ ਉਹ ਕੱਟਲ ਦੇ, ਮੁੱਠੀ ਓਏ ਮੁੱਠੀ ਮੁੱਠੀ ਘੁੱਟ ਤੇ ਖੁਦ ਨੂੰ ਥਾਪੀ ਦਿੰਦਾ ਰਹਿ ਸੱਜਣਾ, ਓਏ ਜਦ ਤੱਕ ਸਾਹ ਨੇ ਉਦੋਂ ਤੱਕ ਤਾਂ ਜ਼ਿੰਦਾ ਰਹਿ ਸੱਜਣਾ। 9 ਮਹੀਨੇ ਗਰਭ 'ਚ ਰਹਿ ਕੇ ਮਾਂ ਜੰਮਿਆ ਤੈਨੂੰ ਦੁੱਖ ਸਹਿ ਸਹਿ ਕੇ, ਮਾਂ ਦੇ ਨਾੜੂ ਤੋਂ ਜਿਸ ਦਿਨ ਤੂੰ ਲਹਿਦਾ ਹੋਇਆ ਸੀ, ਉਹ ਪਹਿਲੀ ਜੰਗ ਤੂੰ ਜਿੱਤ ਗਿਆ ਜਦ ਪੈਦਾ ਹੋਇਆ ਸੀ। ਜਿੱਤਣ ਲਈ ਤੂੰ ਪੈਦਾ ਹੋਇਆ, ਮਰੂ ਮਰੂ ਕਿਉਂ ਕਰਦਾ ਏ, ਓਏ ਐਡੀ ਵੱਡੀ ਦੇਹ ਨਿੱਕੇ ਜਿਹੇ ਦੁੱਖ ਤੋਂ ਡਰਦਾ ਏ। ਉਹ ਕਿਹੜੀ ਗੱਲ ਦੀ ਟੈਨਸ਼ਨ, ਕਿਹੜੀ ਗੱਲ ਦਾ ਮਨ ਤੇ ਭਾਰ, ਉਹ ਬਾਣੀ ਵੀ ਹੈ ਕਹਿੰਦੀ ਕਾਕਾ ਨਾਨਕ ਦੁਖੀਆ ਸਭ ਸੰਸਾਰ। ਜੰਮਦਾ ਬੱਚਾ, ਓਏ ਜੰਮਦਾ ਬੱਚਾ ਚੁੱਕ ਨਹੀਂ ਲੈਂਦਾ ਭਾਰ ਡੂਢ ਮਣ ਦਾ, ਓਏ ਤਾਜ ਮਹਿਲ ਤੇ ਰੋਮ ਵੀ ਇੱਕ ਦਿਨ ਦੇ ਵਿੱਚ ਨਹੀਂ ਬਣਦਾ। ਕੋਈ ਵੱਡਾ ਮਕਸਦ ਹੋਊ ਤੇਰਾ ਜੱਗ ਤੇ ਫੇਰ ਹੀ ਪਾਉਣੇ ਦਾ, ਜੇ ਬੁਜ਼ਦਿਲ ਬਣ ਕੇ ਹੀ ਮਰਨਾ ਫਿਰ ਲੱਖ ਲਾਨਤ ਤੇਰੇ ਆਉਣੇ ਦਾ, ਓਏ ਲੱਖ ਲਾਨਤ ਤੇਰੇ ਆਉਣੇ ਦਾ।
ਬਿਲਕੁਲ, ਸਿਆਸਤ ਵੰਡਦੀ ਹੈ ਪਰ ਸਾਹਿਤ ਜੋੜਦਾ ਹੈ। ਚੰਗਾ ਸੁਣੋ ਤੇ ਚੰਗਾ ਹੀ ਦੇਖੋ। ਹੁਣ ਇਸ ਫਾਈਟਰ ਦਾ ਅੱਗੇ ਸਿਆਸੀ ਭਵਿੱਖ ਕੀ ਹੋਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਫਿਲਹਾਲ ਲਈ ਇੰਨਾ ਹੀ। ਵੀਡੀਓ ਜਰਨਲਿਸਟ ਲਲਿਤ ਪਾਂਡੇ ਦੇ ਨਾਲ ਠਾਕੁਰ ਅਮਨਦੀਪ ਸਿੰਘ, Daily Post Punjabi, ਚੰਡੀਗੜ੍ਹ।
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।